ਜ਼ੋਰ ਲਾ ਰਿਹਾ
ਹਾਂ ਤਾਂ ਨਾ ਮਾਰਨ ਵੀ ਨਹੀਂ ਆਇਆ ਜੀ ਸਾਡੇ ਲਵੇ।
ਮੈਂ ਸਰਕਾਰ ਤੇ ਜ਼ੋਰ ਲਾ ਰਿਹਾ ਕਿ ਘੱਟ ਤੋਂ ਘੱਟ ਉਹ 20 ਲੱਖ ਰੁਪਇਆ ਮੁਆਵਜ਼ਾ ਦੇਣ, ਜੇ ਕੋਈ ਪਰਿਵਾਰ ਦਾ ਜੀ ਕੋਈ ਨੌਕਰੀ ਦੇ ਲਾਇਕ ਹੈ ਕਰ, ਸੋ ਘੱਟ ਤੋਂ ਘੱਟ
ਠੀਕ ਆ ਵੀ। ਹਾਂਜੀ, ਆ ਨੌਕਰੀ ਦੇ ਲਾਇਕ ਨੇ, ਬੈਠੇ
ਨਹੀਂ
ਇੱਕ
ਬੇਟੀਆਂ ਬੈਠੀਆਂ ਨੇ, ਆ ਬੇਟੀ
ਸਰ, ਅਸੀਂ
ਨੌਕਰੀ ਸਰਕਾਰ।
ਬੈਠੀ ਹੈਗੀ।
ਘੱਟੋ ਘੱਟ ਮੰਗ ਕਰਦੇ ਹਾਂ ਵੀ 50 ਲੱਖ ਤਾਂ ਮਿਲਣਾ ਚਾਹੀਦਾ ਜੀ ਪਰਿਵਾਰ ਨੂੰ, ਕਿਉਂਕਿ ਜਦੋਂ ਕਿਸੇ ਦੂਸਰੇ ਵਰਗ ਦੀ ਗੱਲ ਹੁੰਦੀ ਹੈ ਜੀ, ਕਰੋੜ ਕਰੋੜ ਤੱਕ ਗੱਲ ਪਹੁੰਚ ਜਾਂਦੀ ਆ।
ਸੋ 50 ਲੱਖ ਵੀ ਕਹਿ ਦਿੰਦੇ ਹਾਂ ਆਪਾਂ, ਕੋਈ ਨੋ ਪ੍ਰੋਬਲਮ। ਹਾਂ, ਨਹੀਂ, ਗੱਲ ਠੀਕ ਹੈ, ਠੀਕ।
ਕਿ ਅਸੀਂ ਗਰੀਬ ਆ, ਸਾਡੇ ਲਈ ਪੈਮਾਨੇ ਬਦਲ ਜਾਂਦੇ ਨੇ ਜੀ, ਸਾਡੇ ਲਈ ਕਾਨੂੰਨ ਅਲੱਗ ਹੋ ਜਾਂਦਾ ਜੀ, ਠੀਕ ਹੈ ਨਾ?
ਨਹੀਂ, ਚਾਹੀਦਾ ਨਹੀਂ। ਸੋ 50 ਲੱਖ ਘੱਟ ਤੋਂ ਘੱਟ 50।
ਜਦੋਂ ਕੋਈ ਕਿਸਾਨ ਮਰਦਾ ਜੀ, ਉਹਨਾਂ ਨੂੰ ਕਰੋੜ ਕਰੋੜ ਦਿੱਤਾ ਜਾਂਦਾ, ਨੌਕਰੀ ਦਿੱਤੀ ਜਾਂਦੀ ਹੈ।
ਹਾਂ, ਮੈਂ ਵੀ ਕਹਿੰਦਾ ਕਿ ਆਪ ਨਹੀਂ,
ਸਾਡੇ ਅਸੀਂ ਗਰੀਬਾਂ, ਸਾਨੂੰ ਕੋਈ ਕੁੱਤਿਆਂ ਵਾਂਗੂ ਨਹੀਂ ਪੁੱਛਦਾ।
ਸਾਡੇ ਲਈ ਉਹੀ ਸਾਧਨ ਤੇ ਹੀ ਘਰ ਦੀ ਰੋਟੀ ਚੱਲਦੀ ਦੀ।
ਮੈਂ ਉਹੀ ਹੁਣ ਅਸੀਂ ਪ੍ਰੈਸ਼ਰ ਪਾਵਾਂਗੇ ਇਹਨਾਂ ਤੇ,
ਉਹੀ ਸਾਡੇ ਕਮਾਉਣ ਵਾਲੇ ਨੇ, ਉਹੀ ਸਾਡੇ ਪਏ ਨੇ।
ਉਹੀ ਅਸੀਂ ਪ੍ਰੈਸ਼ਰ ਪਾਵਾਂਗੇ ਹੁਣ ਇਹਨਾਂ ਤੇ, ਸਰਕਾਰ ਤੇ, ਕਿਉਂਕਿ ਅਸੀਂ ਜੋ ਵੀ ਕਰਨਾ ਪਿਆ ਪ੍ਰੈਸ਼ਰ ਪਾ ਕੇ ਜ਼ਰੂਰ।
ਹਾਂਜੀ,
ਮੈਂ ਇਹਨਾਂ ਨੂੰ ਕਿਹਾ ਲਿਸਟ ਬਣਾ ਕੇ ਦੇ ਦਿਓ, ਕਿਹੜੇ ਕਿਹੜੇ ਪਰਿਵਾਰ ਹੈ, ਕੀ ਨਾਂ ਹੈ, ਕਿੰਨੇ ਹੈਗੇ ਸਾਰੇ,
ਸਾਰੇ
ਹਾਂਜੀ।
ਤੇ ਪੂਰਾ ਜ਼ੋਰ ਲਾਵਾਂਗੇ ਜੀ ਇਹਨਾਂ ਤੇ, ਪ੍ਰੈਸ਼ਰ ਪਾਵਾਂਗੇ ਇਨਸਾਫ ਨੂੰ, ਕਿਉਂਕਿ ਹੁਣ ਇਨਸਾਨ ਵਾਪਸ ਤਾਂ ਆ ਨਹੀਂ ਸਕਦੇ, ਪਰ ਹੁਣ ਇਸ ਘੜੀ 'ਚ ਸਾਥ ਸਰਕਾਰ ਦੀ ਜ਼ਿੰਮੇਵਾਰੀ ਹੈ ਸਾਥ ਦੇਣਾ।
ਠੀਕ। ਨਹੀਂ ਵੀ ਸਾਨੂੰ ਵੀ ਇਹ ਕਿਉਂ ਕਿਹਾ ਗਿਆ ਵੀ ਹੁਣ ਚੋਣ ਜਾਬਤਾ ਲੱਗਾ, ਸਾਡੇ ਘਰਾਂ ਦੇ ਤਾਂ ਜੀਅ ਵਗ ਗਏ
ਇੱਥੇ 11 12 ਮੌਤਾਂ ਹੋਈਆਂ ਸਰ।
ਨਹੀਂ, ਚੋਣ ਦੇਖੋ, ਇਹਦੇ 'ਚ ਚੋਣ ਜਾਬਤਾ ਦਾ
ਮੁੱਖ
ਇਹ ਤਾਂ ਚੋਣ ਜਾਬਤੇ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਨਾ ਜੀ, ਮੌਤ ਹੋ ਗਈ ਜਦੋਂ
ਕੋਈ ਨਹੀਂ ਹੁੰਦਾ। ਇਹ ਜੀ ਦੁੱਖ ਦੀ ਘੜੀ 'ਚ, ਇਹ ਦੁੱਖ ਦੀ ਘੜੀ ਵਿੱਚ ਕੋਈ ਚੋਣ ਜਾਬਤਾ ਦਾ ਕੁਝ ਨਹੀਂ ਹੁੰਦਾ,
ਮੁੱਖ ਮੰਤਰੀ ਵੀ ਨਹੀਂ ਆਇਆ।
ਫਿਰ ਉਹ ਤਾਂ ਮਤਲਬ ਨਹੀਂ ਬਣਦਾ।
ਉਹ ਤਾਂ ਪਰਮਿਸ਼ਨ ਮਿਲ ਜਾਂਦੀ ਹੈ, ਉਹਦਾ ਕੋਈ ਪ੍ਰੋਬਲਮ ਨਹੀਂ ਹੁੰਦੀ।
ਹੁਣ ਸਰ
ਆਹ ਤਾਂ ਕੋਈ ਹੁੰਦਾ ਪੋਲੀਟੀਕਲ ਗੇਮ ਵਾਸਤੇ।
ਅਸੀਂ ਉਹਨਾਂ ਲੀਡਰਸ਼ਿਪ ਤੋਂ ਕੀ ਉਮੀਦ ਰੱਖਦੇ ਹਾਂ ਜਿਹੜੇ ਸਾਡੇ ਇੱਥੇ ਘਰਾਂ ਦੇ ਵਿੱਚ ਆ ਕੇ ਇਹ ਕਹਿ ਰਹੇ ਨੇ ਵੀ ਸਾਡੀ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਦਾਰੂ ਜਾਂ ਠੇਕੇ ਤੋਂ ਖਰੀਦਦੇ ਤਾਂ ਸਰਕਾਰ ਦੀ ਜ਼ਿੰਮੇਵਾਰੀ।
ਤੁਸੀਂ ਨਾ ਲੈਂਦੇ ਜੀ, ਸਾਨੂੰ ਤਾਂ ਐ ਬੋਲਿਆ ਜਾਂਦਾ।
ਕੀ ਅਸੀਂ ਉਮੀਦ ਲਾ ਸਕਦੇ ਹਾਂ ਵੀ ਇਨਸਾਫ ਮਿਲੂਗਾ ਜੀ ਸਾਨੂੰ ਫਿਰ?
ਮੈਂ ਤਾਂ ਆਪ
ਮੌਜੂਦਾ ਮੰਤਰੀ ਕਹਿੰਦੇ ਨੇ, ਜਿਹੜੇ ਇੱਥੇ 10-15 ਕਿਲੋਮੀਟਰ ਤੇ ਬੈਠੇ ਨੇ ਜੀ, ਉਹ ਕਹਿੰਦੇ ਨੇ ਜੀ, ਕੀ ਉਮੀਦ ਲਾਵਾਂਗੇ ਜੀ ਅਸੀਂ?
ਨਹੀਂ, ਫਿਰ ਉਹ ਨਸ਼ੇ ਨੂੰ ਪ੍ਰਮੋਟ ਕਰ ਰਹੇ ਨੇ ਨਾ, ਜਿਹੜਾ ਉਹ ਕਹਿ ਰਹੇ ਨੇ ਵੀ ਲੇਬਲ ਹੋਣਾ ਚਾਹੀਦਾ, ਉਹ ਨਸ਼ੇ ਨੂੰ ਪ੍ਰਮੋਟ ਕੀਤਾ ਨਾ ਉਹਨਾਂ ਨੇ।
ਨਹੀਂ, ਮੈਂ ਤਾਂ ਆਪ ਹੈਰਾਨ ਹੈ ਉਸ ਮੰਤਰੀ ਦੇ, ਤੁਹਾਡੇ ਮੈਨੂੰ ਲੱਗਦਾ ਹਲਕੇ ਦਾ ਹੀ ਮੰਤਰੀ ਹੈ ਮੈਨੂੰ ਲੱਗਦਾ,
ਹਾਂਜੀ,
ਨਸ਼ਾ ਤਾਂ ਕੋਈ ਵੀ ਬੰਦ
ਅਮਨ ਅਰੋੜੇ
ਹਲਕੇ ਦੇ ਨੇ ਜੀ।
ਹੋਣਾ ਚਾਹੀਦਾ
ਨੇ ਕਿਹਾ ਨਾ,
ਅਮਨ ਅਰੋੜੇ ਨੇ ਕਿਹਾ।
ਪੰਜਾਬ ਚੋਂ।
ਅਮਨ ਅਰੋੜਾ ਕਹਿੰਦਾ ਜੀ ਇਹ ਗੱਲ, ਕਹਿੰਦਾ ਮੇਰੀ ਕਿਹੜਾ ਜ਼ਿੰਮੇਵਾਰੀ ਹੈ ਇਹ ਗੱਲ।
ਤੁਹਾਡੇ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਨਸ਼ੇ ਨੂੰ ਨਾ
ਮੰਤਰੀ ਜੀ ਨਾਲ ਹੋ ਕੇ ਚਲਾ
ਕੱਲ ਹੁਣ
ਪ੍ਰਮੋਟ ਕਰੋ,
ਗਿਆ।
ਭਗਵੰਤ ਮਾਨ ਜੀ ਗੁੱਜਰਾਂ ਤੱਕ ਤਾਂ ਆ ਗਏ, ਇੱਥੇ ਤੱਕ ਹੁਣ
ਕੋਈ ਵੀ ਨਸ਼ਾ ਬੰਦ ਹੋਣਾ ਚਾਹੀਦਾ।
ਇੱਥੇ ਵੱਧ ਮੌਤਾਂ ਹੋਈਆਂ ਸਰ,
ਨਹੀਂ ਆਏ ਹੈਗੇ ਜੀ।
ਸਭ ਤੋਂ
ਵਿੱਤ ਮੰਤਰੀ ਨਹੀਂ ਇੱਥੇ ਤੱਕ
11 12
ਜ਼ਿਆਦਾ ਇੱਥੇ ਮੌਤਾਂ ਦੀ ਗਿਣਤੀ
ਆਏ ਜੀ ਹਜੇ।
ਮੌਤਾਂ ਹੋਈਆਂ,
ਵਧੀ
ਕੱਲ ਉੱਥੇ ਪਿੱਛੋਂ
ਇੱਥੇ ਨਹੀਂ ਆਇਆ।
ਤੇ ਗੁੱਜਰਾਂ ਮੇਰਾ ਪੇਕਾ ਪਰਿਵਾਰ ਹੈਗਾ,
ਜਾ ਕੇ ਮੁੜ ਗਏ।
13 ਮੌਤਾਂ ਹੋਈਆਂ
ਉੱਥੇ ਮੈਂ ਉੱਥੇ ਗਿਣਤੀ ਹੌਲੀ ਹੌਲੀ ਵਧੀ, ਇੱਥੇ ਇੱਕੋ ਲਖਤ ਗਿਣਤੀ ਵਧੀ।
ਹਾਂਜੀ,
ਇੱਥੇ ਤਾਂ ਇੱਕ ਦਿਨ ਚ ਹੀ ਮੁੱਕੇ ਨੇ ਜੀ ਸਾਰੇ,
ਕੋਈ ਅਫਸਰ ਕੋਈ ਨਹੀਂ ਆਇਆ ਇੱਥੇ ਹਲੇ ਤੱਕ?
ਨਹੀਂ, ਅੱਜ ਡੀਸੀ ਸਾਹਿਬ ਆਏ ਨੇ ਜੀ, ਘਰ ਘਰ ਆ ਕੇ
ਕੋਈ ਨਹੀਂ ਆਇਆ ਜੀ ਉਰੇ, ਕਿਸੇ ਨੇ ਨਹੀਂ ਆ ਕੇ ਸਾਨੂੰ ਪੁੱਛਿਆ।
ਨਹੀਂ, ਚਲੋ ਉਹਨਾਂ ਨੇ ਕੀ ਕਿਹਾ ਉਹਨਾਂ ਨੇ
ਗਏ, ਉਦੋਂ ਪਹਿਲਾਂ ਨਹੀਂ ਕੋਈ ਆਇਆ। ਉਹਨਾਂ ਨੇ ਬਸ ਭੋਗਾਂ ਦੀ ਕਹੇਗਾ ਜੀ, ਬਾਕੀ ਜਿਹੜਾ ਦੋ ਇਹਨਾਂ ਨੇ ਸੰਸਕਾਰ
ਹਜੇ ਤੱਕ ਤਾਂ ਜੀ ਉਹਨਾਂ ਨੇ
ਦੋ
ਕਰਵਾਇਆ 2-2 ਲੱਖ ਰੁਪਏ ਦੇ ਕੇ ਜੀ।
ਭੋਗ ਲਈ ਕਿਹਾ ਵੀ ਭੋਗ ਲਈ ਜੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਆ,
2-2 ਲੱਖ ਰੁਪਇਆ ਦੇਤਾ ਜੀ ਸੰਸਕਾਰ।
ਭੋਗ ਵਾਸਤੇ ਥੋੜੇ ਜਿਹਾ?
ਵੈਸੇ ਉਹ ਕਰ ਸਕਦੇ ਹਾਂ। ਇੰਨੇ ਤਾਂ ਅਸੀਂ ਵੀ ਗਏ ਗੁਜ਼ਰੇ ਨੇ ਹੈਗੇ, ਸਾਡਾ ਪੂਰੇ ਪਿੰਡ ਦਾ ਸਾਥ ਆਈ, ਅਸੀਂ ਕਰ ਸਕਦੇ ਹਾਂ
ਇੰਨੇ ਤਾਂ ਅਸੀਂ ਵੀ ਨਹੀਂ ਹੈਗੇ ਜੀ, ਸਾਡੇ ਘਰ ਚ ਊਂ ਮੌਤ ਹੋ
ਸਰ
ਸਾਰਾ ਕੁਝ।
ਜਾਂਦੀ, ਅਸੀਂ ਫਿਰ ਵੀ ਕਰਦੇ।
ਇਹ ਚੀਜ਼ਾਂ ਪਿੱਛੇ ਥੋੜੀ ਅਸੀਂ ਉਹ ਕਰਨਾ।
ਦੋ ਕੇਸ ਹੈ ਜਿਨ੍ਹਾਂ ਦਾ ਪੋਸਟਮਾਰਟਮ ਨਹੀਂ ਹੋ ਸਕਿਆ ਸੀ। ਥੋੜਾ ਜਿਹਾ ਪੁਲਿਸ ਨੇ ਜਲਦੀ ਕੀਤੀ, ਕੁਛ ਇਹਨਾਂ ਨੂੰ ਨਹੀਂ ਪਤਾ ਸੀਗਾ।
ਭੋਗ ਤਾਂ ਅਸੀਂ ਵੀ ਪਾ ਸਕਦੇ ਜੀ।
ਉਹਨਾਂ ਨੂੰ ਵੀ ਓਨਾ ਮਿਲਣਾ ਚਾਹੀਦਾ ਮੁਆਵਜ਼ਾ
ਹਾਂਜੀ, ਕਈ ਪਰਿਵਾਰਾਂ
ਹੁਣ ਜਿਨ੍ਹਾਂ ਦੀ
ਜਿਹੜਾ ਵਿਚਾਰੇ।
ਦੀ ਯਾਨੀ ਕਿ ਪਹਿਲੀ ਮੌਤ ਹੋਈ ਆ ਜੀ, ਉਹਨਾਂ ਨੂੰ ਕੀ ਪਤਾ।
ਮਤਲਬ ਡੈੱਡ ਬੋਡੀਆਂ ਨਹੀਂ ਪੋਸਟਮਾਰਟਮ ਹੋਇਆ ਹੈਗਾ, ਇੱਕ ਮਿੰਟ ਇੱਕ ਮਿੰਟ ਕਰੋ, ਜਿਨ੍ਹਾਂ ਦਾ ਪੋਸਟਮਾਰਟਮ ਨਹੀਂ ਹੋਇਆ ਹੈਗਾ ਤੇ ਉਹ ਵੀ ਇਹ ਪਰਿਵਾਰ ਨੇ, ਆ ਦੇਖੋ ਜੋਗੀ ਪਰਿਵਾਰ ਬੈਠੇ ਨੇ
ਕੋਈ ਨਾ ਜੀ, ਹੋ ਜਾਊਗਾ, ਇਹਨੇ ਤੱਕ ਆ ਜਾਂਦਾ।
ਮੈਂ ਉਹੀ ਕਹਿ ਰਿਹਾ, ਮੈਂ ਦੀਪਾ ਜੀ
ਵਿਚਾਰੇ।
ਹਾਂ, ਮੈਂ ਉਹ
ਨੂੰ ਕਿਹਾ ਲਿਸਟ ਬਣਾ ਲਓ ਜਿਨ੍ਹਾਂ ਨਹੀਂ ਆ, ਮੈਂ ਉੱਤੇ ਅਫਸਰਾਂ ਨੂੰ ਕਹਿ ਕੇ,
ਆਪੇ ਕਰਾਂਗੇ।
ਨਹੀਂ, ਗਲਤੀ ਉਹਨਾਂ ਦੀ, ਚਲੋ ਜੀ
ਡੀਸੀ ਨੂੰ ਕਹਿ ਕੇ ਮੈਂ ਕਹਿ ਦੂੰਗਾ।
ਹਾਂ ਵੀ
ਨਹੀਂ ਪਤਾ ਲੱਗਦਾ ਹੁੰਦਾ
ਹਾਂਜੀ।
ਤੁਸੀਂ ਤਾਂ ਸਾਡੀ ਆਵਾਜ਼ ਉਰੇ
ਨਹੀਂ,
ਉਦੋਂ ਆਪਾਂ ਨੂੰ ਇਹੀ ਆ।
ਤੱਕ ਲੈ ਕੇ ਜਾ ਸਕਦੇ ਹੋਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਅਸੀਂ ਕਰਾਂਗੇ ਉਹਨਾਂ ਨੂੰ।
ਹੁਣ ਸਰ ਇੱਕ ਮੇਨ ਗੱਲ ਇਹ ਹੈ ਜੀ, ਸਰਕਾਰ ਆ ਜੀ, ਤੁਸੀਂ ਵਿਰੋਧੀ ਪਾਰਟੀ 'ਚ ਬੈਠੇ ਹੋ ਜੀ, ਤਗੜੇ ਉਮੀਦਵਾਰ ਹੋ ਜੀ, ਤੇ ਹੁਣ ਪ੍ਰਸ਼ਾਸਨ ਗੱਲਾਂ ਕਰਦਾ ਵੀ ਸਿਹਤ ਸਹੂਲਤਾਂ ਨੂੰ ਲੈ ਕੇ ਇਹਨਾਂ ਨੇ ਬਹੁਤ ਪ੍ਰਚਾਰ ਕਰਿਆ ਵੀ ਅਸੀਂ ਇਸ ਤਰ੍ਹਾਂ ਕਰਨ ਮੈਡੀਕਲ ਹਸਪਤਾਲ ਖੋਲ੍ਹਣੇ ਜਾਂ ਡਾਕਟਰਾਂ ਦੀ ਕਮੀ।
ਕਹਿੰਦਾ ਵੇਖੋ, ਕੱਲਾ ਕੱਲਾ ਮੁੰਡਾ ਸੀ। ਕਿੱਥੇ ਕੁ ਲੱਗੀ ਆ? ਕਿੰਨੇ ਸਾਲ ਹੋ ਗਏ?
ਹੁਣ ਵੈਂਟੀਲੇਟਰਾਂ ਦੀ ਜ਼ਰੂਰਤ ਸੀ, ਜਦੋਂ ਪੇਸ਼ੈਂਟਾਂ ਨੂੰ ਅਸੀਂ ਲੈ ਕੇ ਗਏ ਆ, ਉਹ ਵੀ ਪ੍ਰੋਪਰ ਉੱਥੇ ਰਜਿੰਦਰਾ ਹਸਪਤਾਲ ਦੇ ਵਿੱਚ ਮੁਹੱਈਆ ਨਹੀਂ ਸੀ। ਇਹਨਾਂ ਨੂੰ ਆਮ ਵਾਰਡਾਂ ਦੇ ਵਿੱਚ
ਆਪਣੇ ਪਟਿਆਲੇ,
ਨਹੀਂ ਹੈਗਾ ਸੀ।
ਪਾਏ ਗਏ ਜੀ।
ਪਟਿਆਲੇ।
ਹਾਂਜੀ, ਆਮ ਵਾਰਡ ਦੇ ਵਿੱਚ ਮੇਰੇ ਮਾਸੜ ਜੀ ਤੇ ਜਿਹਨਾਂ ਦੀ ਡੈਥ ਹੋਈ ਆ, ਅੱਧਾ ਘੰਟਾ ਸੀ, ਘੰਟਾ ਉਹਨਾਂ ਨੂੰ ਆਮ ਉੱਤੇ ਵਾਰਡ ਦੇ ਵਿੱਚ ਰੱਖਿਆ, ਡਾਕਟਰ ਤੱਕ ਨਹੀਂ ਪਹੁੰਚਿਆ।
ਮੈਂ ਵੀ ਨਾਲ ਗਈ ਹਾਂ ਵੀ ਆਹ ਪੇਸ਼ੈਂਟ ਦੇ ਨਾਲ ਮਿਲੀ ਸੀ ਉਹਨਾਂ ਦੇ ਨਾਲ।
ਜਦੋਂ ਤੱਕ ਡਾਕਟਰ ਪਹੁੰਚਿਆ, ਉਹ ਡੈੱਡ ਹੋ ਗਏ।
ਇਹ ਹਾਲ
ਉਦੋਂ ਬਾਅਦ ਤਾਂ ਕੀ ਕਰਨਾ ਸੀ? ਉਦੋਂ ਬਾਅਦ ਤਾਂ ਨੌ ਹੀ ਨਾਲੀ ਪਾਈ ਗਏ ਹਨਾ, ਬੋਡੀ ਦਾ ਵੀ ਉਹ ਕਰਨ ਵਾਲਾ ਕੰਮ ਸੀ, ਉਹਦਾ ਕੋਈ ਫਾਇਦਾ ਨਹੀਂ।
ਹੱਥਾਂ ਨਾਲ ਉਹਨਾਂ ਨੂੰ ਸੀਪੀ ਦਿੱਤੀ ਜਾ ਰਹੀ ਹੈ ਜੀ। ਮਸ਼ੀਨਾਂ ਕਿੱਥੇ ਨੇ, ਵੈਂਟੀਲੇਟਰ ਕਿੱਥੇ ਨੇ ਜੀ?
ਮਸ਼ੀਨ ਤਾਂ ਕਿਸੇ ਨੇ ਲਾ ਕੇ ਨਹੀਂ ਦੇਖਿਆ ਜੀ ਕਿਸੇ ਨੂੰ ਕੁਛ ਵੀ ਕੀ ਹੋ ਰਿਹਾ ਹੈਗਾ।
ਕੋਈ ਵੀ ਸਰਕਾਰ ਤੋਂ ਬਿਨਾਂ ਤਾਂ ਨਸ਼ਾ ਕੋਈ ਵੀ ਨਹੀਂ ਆਉਂਦਾ ਹੈਗਾ ਜੀ, ਬਾਰਡਰ ਪਾਸ।
ਨਹੀਂ, ਨਸ਼ਾ ਤਾਂ ਆਪ ਐਮਐਲਏ ਇਹਨਾਂ ਦੇ ਆਪ ਵਾਲੇ ਮਹੀਨਾ ਲਈ ਜਾਂਦੇ ਆ ਵੇਚਣ ਵਾਲੇ ਤੋਂ, ਕੋਈ ਉਹ ਘਰ ਘਰ।
ਪਾਸ ਹੋ ਕੇ ਨਹੀਂ ਆਉਂਦਾ ਜੀ।
ਨਹੀਂ, ਪਰ ਇਹਨਾਂ ਨੇ ਤਾਂ ਕਿਹਾ ਸੀ ਨਾ ਸਾਨੂੰ, ਅਸੀਂ ਤਾਂ ਇੱਕ ਬਦਲਾਅ ਦੇ ਨਾਂ ਤੇ ਗਰੀਬ ਔਰਤਾਂ ਨੇ ਵਿਚਾਰੀਆਂ ਨੇ 1000 ਰੁਪਏ ਦੇ ਲਾਲਚ 'ਚ ਪਾਈਆਂ ਵੋਟਾਂ।
ਮਗਰ ਲੱਗ ਜਾਂਦੀਆਂ ਨੇ ਜੀ ਹਰੇਕ ਦੇ, ਚਲੋ ਵੀ ਪਾ
ਹਾਂ,
ਅੱਜ ਅਸੀਂ ਸਵਾਲ, ਤੁਸੀਂ ਜੇ ਸੱਤਾ 'ਚ ਹੁੰਦੇ ਤਾਂ ਇਹ ਤੁਹਾਡੇ ਮਹਾਰਾਜ 'ਚ ਹੁੰਦਾ ਤਾਂ ਅਸੀਂ ਤੁਹਾਨੂੰ ਵੀ ਸਵਾਲ ਕਰਨਾ ਸੀ।
ਦਿੰਦੇ ਆ ਐਤਕੀ, ਪਤਾ ਨਹੀਂ ਕੁਛ ਹੋ ਜੂ, ਅਗਲੇ ਸਾਲ ਹੋ ਜੂ। ਪਰ ਸਾਨੂੰ ਤਾਂ ਕਿਸੇ ਨੇ ਵੀ ਨਹੀਂ ਪੁੱਛਿਆ ਕਦੇ।
ਸਾਡਾ ਤਾਂ ਹੱਕ ਬਣਦਾ, ਸਾਡੇ ਘਰੇ ਝੂਠ
ਨਹੀਂ, ਤੁਹਾਡੀ ਲੜਾਈ
ਸਾਨੂੰ ਤਾਂ ਉਹੀ ਗਰੀਬ
ਥੱਪੜ ਵੀ
ਲੜਾਂਗੇ ਜੀ ਪੱਕਾ।
ਦਾ ਗਰੀਬ ਹੀ ਰਿਹਾ।
ਮੈਂ
ਹਾਂ, ਸਾਡੇ ਹੱਕ
ਦੇਖੋ ਸਰ,
ਪੂਰਾ ਮਗਰ ਪੈ ਕੇ ਮੈਂ ਤੇ ਦੀਪਾ ਜੀ ਅਸੀਂ ਇਕੱਠੇ ਲੱਗ ਕੇ ਅਸੀਂ ਜਿਹੜੇ ਤੇ ਮੈਨੂੰ ਲਿਸਟ ਆ ਜੇ, ਮੈਂ ਡੀਸੀ ਕੋਲੇ, ਚੀਫ ਸੈਕਟਰੀ ਕੋਲੇ, ਜਿੱਥੇ ਵੀ ਕਹਿਣਾ
ਬੰਨ ਕੇ ਤੁਹਾਡੇ ਮੂਹਰੇ ਬੇਨਤੀ।
ਸਾਰਾ
ਦੀਪਾ ਭਾਜੀ ਨੂੰ ਅਸੀਂ ਸਾਰਿਆਂ ਦੀ ਲਿਸਟ ਦੇਵਾਂਗੇ।
ਸਰ ਜੀ ਇੱਕ ਗੱਲ ਕਰਦੇ ਜੀ ਹੱਥ ਬੰਨ੍ਹ ਕੇ ਪੂਰੇ ਨਗਰ ਵੱਲੋਂ ਵੀ ਅਸੀਂ ਗਰੀਬ ਲੋਕ ਆ, ਰਾਜਨੀਤੀ ਤੋਂ ਬਹੁਤ ਦੂਰ ਆ, ਠੀਕ ਆ,
ਸਾਰਾ ਪਰਸੂ ਕਰਾਂਗੇ ਭੈਣ।
ਸਾਨੂੰ ਨਹੀਂ ਕਰਨੀ।
ਸਾਨੂੰ ਇਸ ਗੱਲਾਂ ਦੀ ਸਮਝ ਨਹੀਂ ਹੈਗੀ। ਅਸੀਂ ਘੱਟੋ ਘੱਟ ਤੁਹਾਡੇ ਤੋਂ ਉਮੀਦ ਕਰਦੇ ਹਾਂ ਵੀ ਸਾਡੀ ਇਹਨਾਂ ਮੌਤਾਂ ਦੇ ਉੱਪਰ ਰੋਟੀ ਨਾ ਸੇਕੀ ਜਾਵੇ ਰਾਜਨੀਤੀ ਦੀ।
ਉਹ ਤਾਂ ਚਾਹੀਦੀ ਨਹੀਂ।
ਸਾਨੂੰ ਇਨਸਾਫ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ।
ਜੋ ਯੋਗ ਨੇ ਜੀ, ਨੌਕਰੀ ਦੀ ਡਿਮਾਂਡ ਹੈ, ਨੌਕਰੀ ਮਿਲਣੀ ਚਾਹੀਦੀ ਹੈ, ਜੋ ਬਣਦਾ ਮੁਆਵਜ਼ਾ ਉਹ ਦਿੱਤਾ ਜਾਣਾ ਚਾਹੀਦਾ ਜੀ।
ਨਹੀਂ, ਸਾਨੂੰ ਬਹੁਤ ਦੁੱਖ ਲੱਗਿਆ ਪਰਸੋਂ ਜਦੋਂ ਉਹਨਾਂ ਨੇ ਏਦਾਂ ਦੀ ਮੰਦਭਾਗੀ ਬਿਆਨ ਦਿੱਤਾ।
ਨਹੀਂ, ਗੱਲ ਦੀ ਇਸ ਮੌਕੇ ਤਾਂ ਰਾਜਨੀਤੀ ਹੋਣੀ ਨਹੀਂ ਚਾਹੀਦੀ।
ਠੀਕ ਹੈ ਜੀ। ਹਾਂਜੀ,
ਜਿਹੜੀ ਆਪਾਂ ਤਾਂ ਇਹਦੇ ਤਾਂ ਆਹ ਤਾਂ ਕੰਮ ਹੀ ਆਹ ਤਾਂ ਦੁੱਖ ਆਹ ਤਾਂ ਹਾਂ ਨਹੀਂ, ਆਹ ਤਾਂ ਦੁੱਖ ਤੁਹਾਡਾ।
ਉਮੀਦ ਅਸੀਂ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਆ ਬੀਬੀ 4000 ਤੇ ਪਿਛਲੇ 10 ਸਾਲਾਂ ਤੋਂ ਸਿਵਲ ਹਸਪਤਾਲ 'ਚ ਕੰਮ ਕਰਦੀ, ਸਿਰਫ 4000 ਹੈ। ਪਹਿਲਾਂ ਘਰ ਵਾਲਾ ਹੈ ਨਹੀਂ ਸੀ, ਹੁਣ ਮੁੰਡਾ ਹੈ ਨਹੀਂ, ਨੂੰਹ ਰਹਿ ਗਈ ਤੇ ਆਪ ਰਹਿ ਗਈ। ਲੈ ਇਹੋ ਜਿਹੇ ਆ ਕੇਸ ਹੋਏ 4000।
ਆਹ ਦੇਖੋ ਵੀਰ ਜੀ, ਉਹਨਾਂ ਦਾ ਪਿਤਾ ਹੈਗਾ ਜਿਹੜੀ ਉਹਦੀ ਅੱਖਾਂ ਦੀ ਰੋਸ਼ਨੀ ਚੱਲ ਗਈ ਤੇ ਉਹ ਬੇਟੀ ਦੇ ਗਲ ਦਾ ਆਪਰੇਸ਼ਨ ਤੱਕ ਨਹੀਂ ਅਸੀਂ ਕਰਾ ਸਕਦੇ ਹੈਗੇ। ਕਿੱਡੀ ਵੱਡੀ ਪ੍ਰੋਬਲਮ ਆ ਗਈ ਘਰ 'ਚ। ਉਹੀ ਇੱਕ ਬੰਦਾ ਕਮਾਉਣ ਵਾਲਾ ਸੀ, ਉਹੀ ਉੱਥੇ ਬੈਠਾ ਪਟਿਆਲੇ। ਅੱਜ ਕੌਣ ਰਹਿ ਗਿਆ ਬੱਚਿਆਂ ਦੇ ਸਿਰ ਤੋਂ? ਉਹਦਾ ਬਾਪ ਦਾ ਇੱਕ ਤਰ੍ਹਾਂ ਦਾ ਸਾਇਆ ਉੱਠ ਗਿਆ।
ਸਾਰੇ ਸਾਰਿਆਂ ਦੇ ਇੱਕ ਇੱਕ ਹੈ ਜੀ ਬਸ।
ਸਾਨੂੰ ਜੀ ਪਰਿਵਾਰਾਂ ਨੂੰ 2-2 ਲੱਖ ਦਾ ਲੋਲੀਪੌਪ ਦਿੱਤਾ ਜਾ ਰਿਹਾ ਜੀ, ਕੀ ਹੋ ਜਾਊਗਾ ਜੀ ਉਹਨਾਂ ਨਾਲ
ਜਿਹੜੇ ਕਮਾਉਣ ਵਾਲੇ ਨੇ ਉਹ ਪਏ ਨੇ, ਉਹ ਕਾਮਯਾਬ ਹੀ ਨਹੀਂ ਹੋ ਸਕਦੇ ਜੀ
ਨਹੀਂ, ਇਹਦੇ
ਜੀ?
ਜਿਹੜੇ।
ਨਾਲ ਤਾਂ ਕੋਈ ਇਹਦਾ ਕੋਈ
ਕਈ ਪਰਿਵਾਰ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਹੁਣ ਜਦੋਂ ਕੋਈ ਮਹਾਮਾਰੀ ਸ਼ੁਰੂ ਹੁੰਦੀ ਆ ਜੀ, ਨਹੀਂ ਪਤਾ ਹੁੰਦਾ ਵੀ ਕਾਹਦੇ ਕਰਕੇ ਮੌਤ ਹੋਈ ਆ। ਜਿਨ੍ਹਾਂ ਨੇ ਬਿਨਾਂ ਮੈਡੀਕਲ ਤੋਂ ਸੰਸਕਾਰ ਕਰਤੇ ਜੀ, ਉਹਨਾਂ ਤੋਂ ਤਾਂ ਇੱਕ ਪੰਜੀ ਤੱਕ ਦੀ ਮਦਦ ਨਹੀਂ ਪਹੁੰਚੀ ਹੈਗੀ ਜੀ।
ਪੋਸਟਮਾਰਟਮ
ਉਹ ਪਰਿਵਾਰ ਕੀ ਕਰਨਗੇ ਜੀ?
ਚਲੋ ਕੋਈ ਨਾ, ਸੁਣ ਲੈਣ ਦੋ ਬੇਟਾ, ਇਹਨਾਂ ਦੀ ਗੱਲ ਵੀ ਸੁਣ ਲੈਣ ਦੋ, ਸੁਣ ਲੈਣ
ਠੀਕ ਹੈ ਜੀ, ਅਸੀਂ ਉਹਨਾਂ ਨੂੰ ਵੀ ਚਾਹੁੰਦੇ ਆ ਜਿਨ੍ਹਾਂ ਅਗਰ ਇਸ ਤਰ੍ਹਾਂ ਮੌਤ ਹੋਈ ਆ ਵੀ ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਮਿਲੇ।
ਇਹਨਾਂ ਦੀ ਵੀ।
ਉਹਨਾਂ ਦਾ ਤਾਂ ਹਜੇ ਕਿਤੇ ਨਾਮ ਤੱਕ ਸ਼ਾਮਲ ਨਹੀਂ ਕੀਤਾ ਜੀ ਪ੍ਰਸ਼ਾਸਨ ਨੇ।
ਆਹ ਦੇਖੋ, ਆਹ ਬੇਬੀ ਬੈਠੀ ਹੈਗੀ, ਆਹ ਬੱਚਾ ਤੇ ਇਹਨੇ ਗੋਦ ਲਿਆ ਸੀ, ਪਤੀ ਇਹਦਾ ਮੁੱਕ ਗਿਆ। ਘਰ ਘਰ ਜਾਊਗੀ, ਕੋਈ ਆਟਾ ਪਾਊਗਾ, ਕੋਈ ਪਾਉਂਦਾ ਨਹੀਂ। ਮੇਰੇ ਵਰਗਾ ਕਹਿੰਦਾ ਤੂੰ ਰੋਜ਼ ਹੀ ਆ ਜਾਣੇ ਤੁਰਦੀ ਲੱਗ ਹਨਾ। ਇਹਨਾਂ ਪਰਿਵਾਰਾਂ ਦਾ ਵੀ ਕੁਝ ਬਣਨਾ ਚਾਹੀਦਾਗਾ। ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਕੀ ਹੋਇਆ।
ਸੰਸਕਾਰ ਕਰ।
ਇਹਨਾਂ ਨੇ ਚੱਕਿਆ ਲੱਕੜਾਂ 'ਚ ਦੇਤਾ, ਚੱਕਿਆ ਲੱਕੜਾਂ 'ਚ ਦੇਤਾ ਹਨਾ। ਇਹਨਾਂ ਨੂੰ ਨਹੀਂ ਪਤਾ ਜੀ। ਮੈਂ ਇਹਨਾਂ ਦੀ ਕੱਲ ਵੀ ਪਹੁੰਚ ਕਰੀ ਵੀ ਏਦਾਂ ਨਹੀਂ ਕਰਨਾ, ਕਈ ਵਾਰੀ ਰੱਬ ਨਾ ਕਰੇ ਕੋਈ ਹੋਰ ਮੰਦਭਾਗੀ ਗੱਲ ਹੋ ਜਾਵੇ।
ਇਹਨਾਂ ਨੂੰ ਤਾਂ ਕਿਸੇ ਦਾ ਪਤਾ ਹੀ ਨਹੀਂ ਹੈਗਾ ਜੀ ਵੀ ਕੀ ਹੁੰਦੀਆਂ ਨੇ ਗੱਲਾਂ
ਅਸੀਂ ਬਹੁਤ ਜ਼ਿਆਦਾ ਦੁਖੀ ਹਾਂ ਜੀ ਸਾਡੇ ਪਰਿਵਾਰਾਂ ਦਾ। ਦੇਖੋ ਤੁਸੀਂ ਉਹ
ਨਹੀਂ, ਬਹੁਤ ਦੁੱਖ ਦੀ ਗੱਲ ਹੈ ਯਾਰ, ਕਿੰਨੇ ਇਕੱਲੇ 11, ਕਿੰਨੀਆਂ 11 ਹੋਈਆਂ?
11।
11 ਜੀ।
ਉਹ ਬਾਹਰੋਂ ਆਏ ਹੋਏ ਸੀ ਸਰ, ਸਮਾਣੇ ਤੋਂ ਸੀ ਇੱਕ, ਸ਼ਾਇਦ ਲਹਿਲਾਂ ਤੋਂ ਸੀ।
ਨਹੀਂ, ਫਿਰ ਵੀ
ਤੇ ਹਾਂ, ਇੱਥੇ ਮੌਤ ਹੋਈ ਹੈ, ਨਾਨਕੇ ਆਏ ਹੋਏ ਸੀ, ਇੱਥੇ ਮੌਤ ਹੋਈ ਹੈ। ਪੰਜ ਸੱਤ ਇੱਥੇ ਹੋਈਆਂ ਸਰ, ਚਾਰ ਜਿਹੜੀ ਜੋਗੀ ਬਸਤੀ ਸਾਡੇ ਤੇ ਢਹਿ।
ਮਾਂ ਬਾਪਾ ਵਾਂਗੂ ਫਰਿਆਦਾਂ ਲਾਉਂਦੇ ਤੁਹਾਡੇ।
ਹਾਂ ਹਾਂ।
ਸਰਕਾਰ ਵੱਲੋਂ ਐਤਕੀ ਸਿਰਫ
ਚੱਲ ਕੋਈ ਨਾ, ਬਹਿ ਜਾ ਬੇਟਾ।
ਬਹਿ ਜਾਓ ਜੀ।
ਇਹਨਾਂ ਨੇ ਮਤਲਬ ਪੋਸਟਮਾਰਟਮ ਨਹੀਂ ਹੋਇਆ ਜੀ। ਹਾਂ, ਨਹੀਂ ਨਹੀਂ, ਕੋਈ ਨਹੀਂ, ਦਵਾਵਾਂਗੇ ਆਪਾਂ। ਐਸਡੀਐਮ ਦੇ ਮੈਂ ਸਾਹਮਣੇ ਗੱਲ ਕੀਤੀ ਸੀ, ਆਪਾਂ ਦਵਾਵਾਂਗੇ।
ਆਹ ਦੇਖ, ਦੀਪਾ ਭਾਜੀ ਬੈਠੇ ਨੇ, ਆਪਾਂ ਉਹਨਾਂ ਕੋਲੇ
ਬੈਠੇ ਆਪਾਂ ਕਰਾਂਗੇ ਇਹਨੂੰ।
ਮੈਂ ਕਹਿ ਦਿੰਦੀ ਵੀ ਇੱਦਾਂ ਦੀ ਵੀ ਦੇਖੋ।
ਸਾਰੀ ਲਿਸਟ ਬਣਾ ਕੇ।
ਕੋਈ ਨਹੀਂ, ਦੇ ਦੇਣਗੇ ਬਣਾ ਕੇ।
ਦਵਾਂਗੇ ਜੀ, ਲਿਸਟ ਦਵਾਂਗੇ। ਕਹਿਤਾ ਜੀ, ਮੈਂ ਕਹਿ ਰਹੀ ਹਾਂ, ਕਹਿ ਰਹੀ ਹਾਂ, ਕਹਿ ਰਹੀ ਹਾਂ। ਵੀਰ ਜੀ, ਇੱਕ ਸਾਡੇ ਸਭ ਤੋਂ ਪਹਿਲਾਂ ਜਿਹੜੀ ਮੌਤ ਹੋਈ, ਜਿਹਦਾ ਸਾਨੂੰ ਜਮੀ ਨਹੀਂ ਪਤਾ ਲੱਗਿਆ ਸੀ, ਅਸੀਂ ਕਿਹਾ ਵੀ ਹਾਰਟ ਅਟੈਕ ਨਾਲ ਹੋ ਗਈ, ਉਹਦਾ ਸੰਸਕਾਰ ਵੀ ਹੋ ਗਿਆ। ਜਦੋਂ ਬਾਅਦ ਦੇ ਵਿੱਚ ਸ਼ਾਮ ਨੂੰ ਮੈਂ ਜਾ ਕੇ ਪਹੁੰਚੀ ਉੱਥੇ, ਕਿਉਂਕਿ ਮੇਰੇ ਪੇਕੇ ਬੜਾ ਦੁੱਖ ਸੀ, ਜਦੋਂ ਮੈਂ ਉੱਥੇ ਪਹੁੰਚੀ ਜਾ ਕੇ ਤੇ ਉਹੀ ਜ਼ਹਿਰੀਲੀ ਸ਼ਰਾਬ ਸੀ ਉਹਨਾਂ ਦੇ ਘਰੇ, ਉਹੀ ਜ਼ਹਿਰੀਲੀ ਸ਼ਰਾਬ ਨਾਲ ਮੁੱਕਿਆ। ਮੇਰੀ ਨੂੰਹ ਖੜੀ ਹੈ।
ਸਾਡੇ ਘਰ ਦੇ ਵਿੱਚ ਦੋ ਡੈਥਾਂ ਹੋਈਆਂ ਨੇ ਜੀ।
ਦੋ ਇਹਨਾਂ ਦੀਆਂ ਆ ਬੈਠੀ
ਇਹਨਾਂ ਦੀ ਗੱਲ ਕਰਦੇ 2 ਦਿਨ ਪਹਿਲਾਂ ਇਹ ਗੱਲ ਕਰਦੇ ਨੇ ਜੀ।
ਇਹਨਾਂ ਦੀ ਬੇਟੀ।
ਹੁਣ ਇਹ ਪੜ੍ਹੇ ਲਿਖੇ ਬੱਚੇ ਨੇ ਇਹਨਾਂ ਨੂੰ।
ਅੱਛਾ ਜੀ, ਮੈਂ ਸਮਝ ਗਿਆ, ਦੋ ਕੇਸ ਹੈਗੇ ਆ, ਦੋ ਕੇਸ ਹੈ ਸਰ। ਡੀਸੀ ਨੂੰ ਮਿਲਣਾ।
ਕੋਈ ਗੱਲ ਨਹੀਂ,
ਠੀਕ ਹੈ, ਹਾਂ,
ਖੜਾ ਕਿਹੜਾ ਹੋਇਆ?
ਪੂਰਾ ਪ੍ਰੈਸ਼ਰ ਰੱਖਾਂਗੇ।
ਵੀ ਤੁਹਾਡੇ ਤੋਂ ਬੜੀਆਂ ਲੰਬੀਆਂ ਉਮੀਦਾਂ ਰੱਖੀਆਂ।
ਨਹੀਂ ਨਹੀਂ, ਜ਼ਰੂਰ। ਅਸੀਂ ਮੈਂ ਕਹਿ ਦਿੱਤਾ ਇਹਨਾਂ ਨੂੰ, ਅਸੀਂ ਇੱਥੇ ਡੀਸੀ ਦਫ਼ਤਰ ਤੇ ਵੀ ਕਰਾਂਗੇ, ਪੂਰਾ ਜ਼ੋਰ ਲਾਵਾਂਗੇ।
ਉਮੀਦ ਹੈ ਜੀ ਸਾਨੂੰ ਵੀ ਇਨਸਾਫ ਦਿਵਾਉਂਗੇ ਜੀ।
ਕਹਿ ਕੇ ਮੁੱਕਰ ਜਾਣਾ, ਸਾਡੀ ਲੜਾਈ ਤੁਸੀਂ ਲੜਨੀ ਆ।
ਪੱਕਾ ਜੀ, ਪੱਕਾ।
ਮੈਂ ਸਾਰੀ ਲਿਸਟ ਆਪ 5 ਮਿੰਟ ਪੰਚਾਇਤ ਨੂੰ ਮਿਲੋ ਜੀ।
ਅੱਜ ਮੈਂ ਦਿੜਬੇ, ਸੁਨਾਮ ਦੋਨੋਂ ਹਲਕਿਆਂ ਵਿੱਚ ਜਿੱਥੇ ਤਕਰੀਬਨ 20 ਲੋਕਾਂ ਦੀ ਮੌਤ ਹੋ ਗਈ ਆ ਜਿਹੜੀ ਜਾਲੀ ਸ਼ਰਾਬ ਕਰਕੇ, ਉਹਨਾਂ ਦੇ ਦੁੱਖ ਸਾਂਝਾ ਕਰਨ ਵਾਸਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਆਇਆ। ਇੱਥੇ ਜਦੋਂ ਪਹੁੰਚਿਆ, ਮੈਨੂੰ ਬੜਾ ਦੁੱਖ ਲੱਗਿਆ ਇਹ ਸਰਕਾਰ ਦੇ ਜਿਸ ਤਰੀਕੇ ਨਾਲ ਇਹ ਸਰਕਾਰ ਇਹਨਾਂ ਨਾਲ ਗੱਲ ਕਰ ਰਹੀ ਹੈ। ਸਭ ਤੋਂ ਪਹਿਲੇ ਤਾਂ ਇਹਨਾਂ ਦੇ ਜਿਹੜੇ ਸੁਨਾਮ ਦੇ ਮਿਨਿਸਟਰ ਹੈ ਆਮ ਆਦਮੀ ਪਾਰਟੀ ਦੇ, ਉਹ ਇਹਨਾਂ ਪਰਿਵਾਰਾਂ ਦੇ ਘਰੇ ਜਾਂਦੇ ਆ ਤੇ ਕਹਿੰਦੇ ਆ ਕਿ ਕਿਉਂਕਿ ਆ ਠੇਕੇ ਤੋਂ ਇਹਨਾਂ ਨੇ ਸ਼ਰਾਬ ਨਹੀਂ ਲਿੱਤੀ, ਇਸ ਕਰਕੇ ਅਸੀਂ ਜ਼ਿੰਮੇਵਾਰ ਨਹੀਂ। ਮੈਂ ਸਹੀ ਮਾਇਨੇ ਤੇ ਉਹ ਮਿਨਿਸਟਰ ਮਿਨਿਸਟਰ ਰਹਿਣ ਦੇ ਲਾਇਕ ਨਹੀਂ ਹੈ।
ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਮੁੱਖ ਮੰਤਰੀ ਤੇ ਸਰਕਾਰ ਦੀ ਜ਼ਿੰਮੇਵਾਰੀ ਕੀ ਹੈ, ਜਾਅਲੀ ਸ਼ਰਾਬ, ਨਸ਼ਾ, ਸਾਰਾ ਕੁਝ ਰੋਕਣਾ, ਆ ਜ਼ਿੰਮੇਵਾਰੀ ਉਹਦੀ ਹੈ। ਆਪਣੀ ਜ਼ਿੰਮੇਵਾਰੀ ਤੇ ਆਪਣੀ ਜ਼ਿੰਮੇਵਾਰੀ ਲੈਣ ਦੀ ਬਜਾਏ ਆ ਲੋਕਾਂ ਦੇ ਦੋਸ਼ ਪਾਉਣ ਲੱਗੇ। ਤੁਸੀਂ ਸਭ ਤੋਂ ਪਹਿਲਾ ਕੰਮ ਕਰਨਾ ਚਾਹੀਦਾ, ਜਿਹੜੇ ਇੱਥੋਂ ਦਾ SHO ਹੈ, ਇੱਥੋਂ ਦਾ ਐਕਸਾਈਜ਼ ਬੰਦੇ ਆ, ਉਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਅਰੈਸਟ ਕਰਨਾ ਚਾਹੀਦਾ ਹੈ। ਦੂਜੀ ਗੱਲ, ਜਿਹੜੇ ਲੋਕਾਂ ਨਾਲ ਕੀਤਾ ਹੈ, ਉਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਤੇ ਵੱਡੀ ਗੱਲ ਹੈ ਕਿ ਐਕਸਾਈਜ਼ ਮਿਨਿਸਟਰ, ਜਿਹੜੀ ਸ਼ਰਾਬ ਜਿੱਥੋਂ ਪੀਤੀ ਗਈ, ਉਹ ਐਕਸਾਈਜ਼ ਮਿਨਿਸਟਰ ਦਾ ਆਪਣਾ ਹੀ ਹਲਕਾ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਜ਼ਿੰਮੇਵਾਰੀ ਉਹਦੀ ਹੈ। ਤੇ ਮੈਂ ਜੋ ਹੋਰ ਮਾੜੀ ਗੱਲ ਹੈ, ਇੰਨਾ ਪਰਿਵਾਰਾਂ ਤੇ ਦਬਾਅ ਪਾਇਆ ਜਾ ਰਿਹਾ ਹੈ। ਪਹਿਲੇ ਕਹਿੰਦੇ 50,000 ਲੈ ਲਓ, ਫਿਰ ਕਹਿੰਦੇ ਲੱਖ ਲੈ ਲਓ, ਚੁੱਪ ਕਰ ਜਿਓ। ਮੁੱਖ ਮੰਤਰੀ ਜਦੋਂ ਆਇਆ 3 ਦਿਨ ਬਾਅਦ, ਪਹਿਲੇ ਤਾਂ ਆਇਆ ਨਹੀਂ, ਉਹ ਆਪਣੀ ਐਸੀ ਇਲਾਕੇ ਦਾ ਰਹਿਣ ਵਾਲਾ ਮੁੱਖ ਮੰਤਰੀ ਹੈ, ਆਇਆ ਹੀ ਨਹੀਂ, ਸੁਨਾਮ ਤਾਂ ਆਇਆ ਹੀ ਨਹੀਂ। ਜਦੋਂ ਆਇਆ, ਜਿਹੜੇ ਪਰਿਵਾਰਾਂ ਨੂੰ ਮਿਲਣ ਦੀ ਬਜਾਏ ਪੁਲਿਸ ਗਈ ਉਹਨਾਂ ਪਰਿਵਾਰਾਂ ਦੇ ਘਰਾਂ 'ਚ, ਉਹਨਾਂ ਕੋਈ ਇਕੱਲਾ ਇਹ ਉਹਨਾਂ ਨੂੰ 20-22 ਪਰਿਵਾਰਾਂ 'ਚੋਂ ਇੱਕ ਪਰਿਵਾਰ ਨੂੰ ਲੈ ਕੇ ਆਈ। ਤੇ ਜਿਸ ਨੇ ਜਦੋਂ ਸਾਰੇ ਲੋਕ ਉੱਥੇ ਇਕੱਠੇ ਹੋਏ, ਪਹਿਲੇ ਸਾਰਿਆਂ ਦੇ ਮੋਬਾਈਲ ਉਹਨਾਂ ਨੇ ਖੋਹ ਲਏ, ਕੋਈ ਰਿਕਾਰਡਿੰਗ ਨਾ ਕਰ ਸਕੇ। ਮੁੱਖ ਮੰਤਰੀ ਦਾ ਕੰਮ ਹੈ। ਉਹਦੇ ਬਾਅਦ ਉਹ ਜਿਹੜਾ ਜਿਹੇ ਜਿਹੇ ਲਫ਼ਜ਼ ਬੋਲੇ ਉਹਨੇ ਮੁੱਖ ਮੰਤਰੀ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਉੱਥੇ ਪੋਲੀਟੀਕਲ ਸਪੀਚ ਕਰਨ ਲੱਗ ਗਏ, ਇਹ ਸਭ ਤੋਂ ਮਾੜੀ ਗੱਲ ਹੈ। ਨਾਲੇ ਜਿਹੜਾ ਇੱਕ ਬੰਦੇ ਨੇ ਜਾਂ ਦੋ ਲੋਕਾਂ ਨੇ ਸਵਾਲ ਪੁੱਛੇ, ਅੱਜ ਪੁਲਿਸ ਉਹਨਾਂ ਦੇ ਮਗਰ ਪੈ ਗਈ ਹੈ ਕਿ ਸਵਾਲ ਮੁੱਖ ਮੰਤਰੀ ਨੂੰ ਕਿਉਂ ਪੁੱਛੇ। ਜਾਂ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਗਏ ਤੇ ਸਵਾਲ ਨਹੀਂ ਪੁੱਛਣਗੇ? ਜੇ ਮੁੱਖ ਮੰਤਰੀ ਆਇਆ, ਦੁੱਖ ਸਾਂਝਾ ਕਰਨ ਵਾਸਤੇ ਆਇਆ, ਤੇ ਇਸ ਮੌਕੇ ਤੇ ਸਰਕਾਰਾਂ ਦਾ ਜ਼ਿੰਮੇਵਾਰੀ ਹੈ ਸਾਥ ਦੇਣਾ। ਆ ਗਰੀਬ ਪਰਿਵਾਰ ਹੈ, ਵਿਚਾਰੇ ਦਿਹਾੜੀ ਨਾਲ ਆਪਣਾ ਪਰਿਵਾਰ ਪਾਲਦੇ ਆ, ਪਰ ਜਮਾਂ ਹੀ 50,000, ਲੱਖ, ਆ ਕੋਈ ਕੰਪਨਸੇਸ਼ਨ ਹੈ? ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ। ਮੈਨੂੰ ਲੱਗਦਾ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਤੇ ਨਾਲੇ ਇਹਨਾਂ ਦਾ ਜਿਹੜਾ ਐਕਸਾਈਜ਼ ਮਿਨਿਸਟਰ ਹੈ, ਜਿਹੜਾ ਆਪਣੇ ਹਲਕੇ ਦਾ ਇੱਥੋਂ ਦਾ ਹੈ, ਉਹਨਾਂ ਨੂੰ ਮੈਨੂੰ ਲੱਗਦਾ ਲਾਇਕ ਨਹੀਂ ਉਹ ਸਰਕਾਰ ਤੇ ਰਹਿਣ ਵਾਸਤੇ।
ਬਾਦਲ ਸਾਹਿਬ, ਇਹ ਤੁਸੀਂ ਇਹ ਮਾਮਲੇ ਦੀ ਤੁਹਾਡੀ ਪਾਰਟੀ ਜਾਂਚ ਦੀ ਮੰਗ ਕਰਦੇ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਜਾਂਚ ਦੀ ਮੰਗ?
ਮੈਂ ਚਾਹਣਾ ਕਿ ਤੇ ਮੈਂ ਇਸ ਚਾਹੁੰਦਾ ਹਾਂ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਏ, ਜੱਜ ਦੇ ਥੱਲੋਂ ਇਨਕੁਆਇਰੀ ਹੋਏ, ਕਿਉਂਕਿ ਇਹਨਾਂ ਦਾ ਨਿਸ਼ਾਨਾ ਹੈ ਕਿ ਅਸੀਂ ਪੁਲਿਸ ਦੀ SIT ਬਣਾ ਕੇ ਇਹਨੂੰ ਖੇਰੂ ਖੇਰੂ ਕਰਕੇ ਅਸੀਂ ਜਮਾਂ ਦਬਾ ਦੇਣਾ ਹੈ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਦਬਾਉਣ ਨਹੀਂ ਦਊਗੀ। ਮੈਂ ਆਪਣੇ ਜ਼ਿਲ੍ਹੇ ਦੀ ਲੀਡਰਸ਼ਿਪ ਨਾਲ, ਪਰਮਿੰਦਰ ਢੀਂਡਸਾ ਜੀ ਨਾਲ, ਸਾਰਿਆਂ ਨਾਲ ਮੈਂ ਗੱਲ ਕੀਤੀ ਹੈ ਕਿ ਜੇ 28 ਤਰੀਕ ਤੱਕ ਇਹਨਾਂ ਨੇ 20 ਲੱਖ ਰੁਪਇਆ ਘੱਟ ਤੋਂ ਘੱਟ ਕੰਪਨਸੇਸ਼ਨ ਨਾ ਦਿੱਤੀ ਜਾਂ ਕੋਈ ਸਰਕਾਰੀ ਨੌਕਰੀ ਦਿੱਤੀ ਗਰੀਬ ਪਰਿਵਾਰਾਂ ਨੂੰ ਤੇ ਜੁਡੀਸ਼ੀਅਲ ਇਨਕੁਆਇਰੀ ਨਾ ਕੀਤੀ, ਸਾਡੀ ਇੱਥੇ ਸਾਰੀ ਸੰਗਤ ਨੂੰ ਲੈ ਕੇ, ਸਾਰੇ ਪਰਿਵਾਰਾਂ ਨੂੰ ਲੈ ਕੇ ਅਸੀਂ ਡਿਪਟੀ ਕਮਿਸ਼ਨਰ ਦਾ ਲਗਾਤਾਰ ਧਰਨਾ ਸ਼ੁਰੂ ਕਰਾਂਗੇ।
ਉਹ ਕਹਿੰਦੇ ਚੋਣ ਜਾਬਤਾ ਲੱਗਿਆ ਹੋਇਆ ਜੀ, ਜਿਵੇਂ ਡੀਐਸ।
ਭਾਵੇਂ ਚੋਣ ਜਾਬਤਾ ਦਾ ਮਤਲਬ ਨਹੀਂ ਹੈ ਕਿ ਤੁਸੀਂ ਕੰਪੈਸ਼ਨੇਟ ਗਰਾਊਂਡ ਤੇ ਕੋਈ ਫੈਸਲੇ ਨਹੀਂ ਲੈ ਸਕਦੇ।
ਇਹਦੇ ਚ ਚੋਣ ਜਾਬਤਾ ਨਹੀਂ ਰੋਕਦੀ। ਜੇ ਚੋਣ ਜਾਬਤਾ, ਫਿਰ 2 ਲੱਖ ਕਿਉਂ ਕਿਹਾ ਇਹਨਾਂ ਨੇ? ਫਿਰ ਤਾਂ 20 ਲੱਖ ਵੀ ਕਹਿ ਸਕਦੇ ਸੀ, 30 ਲੱਖ ਵੀ ਕਹਿ ਸਕਦੇ ਸੀ। ਚੋਣ ਜਾਬਤਾ ਇਸ ਕੰਮ ਵਾਸਤੇ ਨਹੀਂ ਹੁੰਦੀ। ਉਹ ਦੂਜੀਆਂ ਪੋਲੀਟੀਕਲ ਅਨਾਉਂਸਮੈਂਟ ਆ, ਪੋਲੀਟੀਕਲ ਅਨਾਉਂਸਮੈਂਟ ਨਹੀਂ ਹੈ। ਆਹ ਡਰਾਮਾ ਕਰਦੇ ਹੈ 24 ਘੰਟੇ ਦਾ। ਮੁੱਖ ਮੰਤਰੀ ਭਗਵੰਤ ਮਾਨ ਦਾ ਕੱਲਾ ਕੰਮ ਹੈ ਕੇਜਰੀਵਾਲ ਦੇ ਮਗਰ ਮਗਰ ਲੱਗਿਆ ਕਿ ਉਹਨੂੰ ਬਚਾ ਲਈਏ। ਉਹਦੇ ਆਪਣੇ ਹਲਕੇ 'ਚ ਲੋਕਾਂ ਦੀਆਂ ਮੌਤਾਂ ਹੋਈਆਂ, ਉਹਦੇ ਵਾਸਤੇ ਉਹਨੂੰ ਟਾਈਮ ਨਹੀਂ ਹੈ।
ਨਸ਼ਾ ਖਤਮ ਕਰਨ
ਕੇਜਰੀਵਾਲ ਨੂੰ ਲੈ ਕੇ ਇਹ ਕਹਿ ਰਹੇ ਨੇ ਧੱਕਾ ਹੋ ਰਿਹਾ, ਕੇਜਰੀਵਾਲ ਨੂੰ ਲੈ ਕੇ।
ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ, ਪੰਜਾਬ ਵਿੱਚ ਨਸ਼ਾ ਘਰ ਘਰ ਪਹੁੰਚ ਗਿਆ ਹੈ। ਉਹਦਾ ਵੱਡਾ ਕਾਰਨ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਨਸ਼ਾ ਵੇਚਣ ਵਾਲੇ ਤੋਂ। ਮੈਨੂੰ ਅਫਸਰਾਂ ਨੇ ਦੱਸਿਆ ਕਿ ਸਾਨੂੰ ਹੁਕਮ ਹੈ ਕਿ ਜੋ ਐਮਐਲਏ ਕਹਿੰਦੇ ਆ, ਉਹ ਬੰਦੇ ਨੂੰ ਹੱਥ ਨਹੀਂ ਲਾਉਣਾ। ਉਹਨਾਂ ਨੂੰ ਇੰਨੀ ਸ਼ਹਿ ਦੇਤੀ। ਕੱਲਾ ਪੈਸਾ ਆ ਨਹੀਂ ਹੁੰਦਾ। ਦੇਖੋ, ਵਿਚਾਰਿਆਂ ਦੀ ਜਾਨਾਂ ਚਲੇ ਗਈਆਂ, ਤੁਸੀਂ ਇੱਕ ਪੈਸੇ ਕਮਾਉਣ ਤੇ ਲੱਗੇ ਆ ਇਹਨਾਂ ਦੀ ਜਾਨਾਂ ਦੇ ਉੱਤੇ।